Welcome to Khanna News Live. ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਿਲਡਿੰਗ ਠੇਕੇਦਾਰ ਐਸੋਸੀਏਸ਼ਨ ਖੰਨਾ ਵੱਲੋਂ ਸ਼੍ਰੀ ਵਿਸ਼ਵਕਰਮਾ ਐਜੂਕੇਸ਼ਨ ਐਂਡ ਵੈਲਫੇਅਰ ਸਭਾ ਅਤੇ ਬਾਬਾ ਵਿਸ਼ਵਕਰਮਾ ਰਾਮਗੜੀਆ ਸਭਾ ਪੱਟੀਆਂ ਖੰਨਾ ਦੇ ਸਹਿਯੋਗ ਨਾਲ ਭਗਵਾਨ ਸ਼੍ਰੀ ਵਿਸ਼ਵਕਰਮਾ ਜੀ ਦਾ ਬਾਈਵਾਂ ਪੂਜਾ ਦਿਵਸ ਸ਼੍ਰੀ ਵਿਸ਼ਵਕਰਮਾ ਮੰਦਰ ਨੇੜੇ ਰੇਲਵੇ ਸਟੇਸ਼ਨ ਖੰਨਾ ਵਿਖੇ ਬੜੀ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸੋਸੀਏਸ਼ਨ ਦੇ ਪ੍ਰਧਾਨ ਗੁਰਬਚਨ ਸਿੰਘ ਠੇਕੇਦਾਰ ਅਤੇ ਸਕੱਤਰ ਗੁਰਦੇਵ ਸਿੰਘ ਲੋਟੇ ਨੇ ਦੱਸਿਆ ਕਿ ਇਸ ਦੌਰਾਨ ਤੜਕੇ ਮੂਰਤੀ ਇਸ਼ਨਾਨ ਉਪਰੰਤ ਹਵਨ ਯੱਗ ਵਿੱਚ ਪੂਰਨ ਆਹੂਤੀ ਦੀ ਰਸਮ ਪਰਮਿੰਦਰ ਸਿੰਘ ਭੋਡੇ ਵੱਲੋਂ ਨਿਭਾਈ ਗਈ। ਉਪਰੰਤ ਪੰਡਤ ਸੁਨੀਲ ਕੁਮਾਰ ਦੁਬੇ ਅਤੇ ਪੰਡਤ ਪ੍ਰਸ਼ਾਂਤ ਦੁਬੇ ਵੱਲੋਂ ਵਿਧੀ ਪੂਰਵਕ ਪੂਜਾ ਅਰਚਨਾ ਕਰਵਾ ਕੇ ਬਾਬਾ ਜੀ ਦੀ ਆਰਤੀ ਕੀਤੀ ਗਈ। ਇਸ ਮੌਕੇ ਮੁੱਖ ਮਹਿਮਾਨ ਵਜੋਂ ਹਲਕਾ ਵਿਧਾਇਕ ਤਰਨਪ੍ਰੀਤ ਸਿੰਘ ਸੌਂਦ ਨੇ ਸ਼ਿਰਕਤ ਕੀਤੀ, ਜਦੋਂ ਕਿ ਝੰਡਾ ਲਹਿਰਾਉਣ ਦੀ ਰਸਮ ਵਿਧਾਇਕ ਸੌਂਦ ਦੇ ਪਿਤਾ ਅਤੇ ਬਾਬਾ ਵਿਸ਼ਵਕਰਮਾ ਰਾਮਗੜੀਆ ਸਭਾ ਪੱਟੀਆਂ ਖੰਨਾ ਦੇ ਪ੍ਰਧਾਨ ਭੁਪਿੰਦਰ ਸਿੰਘ ਵੱਲੋਂ ਨਿਭਾਈ ਗਈ। ਇਸ ਮੌਕੇ ਸੰਬੋਧਨ ਕਰਦਿਆਂ ਵਿਧਾਇਕ ਸੌਂਦ ਨੇ ਕਿਹਾ ਕਿ ਕਿਰਤ ਦੇ ਦਾਤੇ ਬਾਬਾ ਵਿਸ਼ਵਕਰਮਾ ਜੀ ਦੀ ਕਿਰਪਾ ਸਦਕਾ ਮਨੁੱਖ ਨੇ ਦੁਨੀਆ ਵਿੱਚ ਤਰੱਕੀਆਂ ਨੂੰ ਛੂਹਿਆ ਹੈ। ਉਹਨਾਂ ਸਮੂਹ ਵਿਸ਼ਵਕਰਮਾ ਵੰਸ਼ੀਆਂ ਅਤੇ ਰਾਮਗੜੀਆ ਭਾਈਚਾਰੇ ਅਤੇ ਐਸੋਸੀਏਸ਼ਨ ਦੇ ਅਹੁਦੇਦਾਰਾਂ ਨੂੰ ਵਧਾਈ ਦਿੱਤੀ। ਇਸ ਮੌਕੇ ਸਰਪ੍ਰਸਤ ਗੁਰਦੀਪ ਸਿੰਘ ਦੀਪਾ, ਸੀਨੀਅਰ ਮੀਤ ਪ੍ਰਧਾਨ ਪਰਮਿੰਦਰ ਸਿੰਘ ਪੱਪੂ ਅਤੇ ਜਨਰਲ ਸਕੱਤਰ ਗੁਰਦੇਵ ਸਿੰਘ ਲੋਟੇ ਨੇ ਆਈਆਂ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਲੱਕੀ ਧੀਮਾਨ ਐਂਡ ਪਾਰਟੀ ਅਤੇ ਹੋਰ ਜੱਥਿਆਂ ਵੱਲੋਂ ਬਾਬਾ ਜੀ ਦਾ ਗੁਣਗਾਨ ਵੀ ਗਾਇਆ ਗਿਆ।
ਅਸੀਂ ਅੱਜ ਐਮਐਲਏ ਸਾਹਿਬ ਤਰਨਪ੍ਰੀਤ ਸੋਹਣ ਜੀ ਦੇ ਨਾਲ ਬਾਬਾ ਵਿਸ਼ਵਕਰਮਾ ਜੀ ਦਾ ਦਿਨ ਮਨਾਉਣ ਲਈ ਅੱਜ ਇੱਥੇ ਤੁਸੀਂ ਜੋ ਬਿਲਡਿੰਗ ਠੇਕੇਦਾਰ ਐਸੋਸੀਏਸ਼ਨ ਨੇ ਪ੍ਰੋਗਰਾਮ ਰੱਖਿਆ, ਸਭ ਤੋਂ ਪਹਿਲਾਂ ਮੈਂ ਇਸ ਗੱਲ ਦੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਬਾਬਾ ਵਿਸ਼ਵਕਰਮਾ ਜੀ ਦੀ ਸਾਡੇ ਲੋਕਾਂ ਲਈ ਬਹੁਤ ਵੱਡੀ ਦੇਣ ਹੈ ਤੇ ਜੋ ਕਲਾ ਇਹਨਾਂ ਨੇ ਸਾਨੂੰ ਦਿੱਤੀ ਹੈ, ਉਹ ਅੱਜ ਦੁਨੀਆ ਤੇ ਉਹਦਾ ਕੋਈ ਤੋੜ ਨਹੀਂ ਹੈ। ਜੋ ਕਲਾ ਜਿਵੇਂ ਉਹਨਾਂ ਨੇ ਜਦੋਂ ਸਤਾਰਾਂ ਹਮਲੇ ਜਰਾਸੰਧ ਨੇ ਕੀਤੇ ਕ੍ਰਿਸ਼ਨ ਮਹਾਰਾਜ ਜੀ ਦੇ ਉੱਤੇ ਮਥੁਰਾ ਦੇ ਵਿੱਚ, ਤਾਂ ਉੱਥੋਂ ਇਹਨਾਂ ਨੇ ਆਪਣੀ ਕਲਾ ਦੇ ਨਾਲ ਉਹ ਗੁਜਰਾਤ ਕਿੱਥੇ ਕਿੰਨੀ ਦੂਰ ਹੈ, ਉੱਥੇ ਸਮੁੰਦਰ ਦੇ ਵਿੱਚ ਆ ਜਿਹੜਾ ਬਣਾਇਆ ਉਹਨਾਂ ਦਾ ਮਹਿਲ ਬਣਾਏ ਔਰ ਸਾਰੀ ਦੁਨੀਆ ਤੇ ਟ੍ਰਾਂਸਫਰ ਕੀਤੇ। ਇਸ ਕਰਕੇ ਬਹੁਤ ਵੱਡੀ ਦੇਣ ਆ ਸਾਡੇ ਮੁਲਕ ਨੂੰ, ਸਾਡੇ ਲੋਕਾਂ ਨੂੰ ਬਹੁਤ ਵੱਡੀ ਦੇਣ ਹੈ। ਔਰ ਤੁਸੀਂ ਮੈਂ ਫੇਰ ਇਸ ਇਸ ਦੇ ਉੱਪਰ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਅੱਜ ਦੇ ਇਸ ਦਿਨ ਦੇ ਉੱਤੇ ਕਿ ਪਰਮਾਤਮਾ ਔਰ ਬਾਬਾ ਵਿਸ਼ਵਕਰਮਾ ਜੀ ਔਰ ਬਾਬਾ ਨਾਨਕ ਜੀ ਸਾਡੇ ਉੱਪਰ ਕਿਰਪਾ ਕਰਨ ਔਰ ਇਹ ਦਿਨ ਅੱਜ ਹਰ ਸਾਲ ਤੁਸੀਂ ਮਨਾਉਂਦੇ ਹੋ। ਔਰ ਫਿਰ ਮੈਂ ਮੁਬਾਰਕਬਾਦ ਦਿੰਦਾ, ਧੰਨਵਾਦ ਜੀ।
ਗੁਰਦੀਪ ਸਿੰਘ ਜੀ, ਤੁਸੀਂ ਇਸ ਐਸੋਸੀਏਸ਼ਨ ਦੇ ਸਰਪ੍ਰਸਤ ਹੋ, ਅੱਜ ਪੂਜਾ ਦਿਵਸ ਬਾਈਵਾਂ, ਇਹ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਡੇ ਵਿਚਾਰ ਕੀ ਨੇ?
ਅਸੀਂ ਆਪਣੇ ਵੱਲੋਂ, ਆਪਣੀ ਐਸੋਸੀਏਸ਼ਨ ਵੱਲੋਂ ਆਏ ਐਮਐਲਏ ਸਾਹਿਬ ਦਾ, ਉਹਨਾਂ ਦੇ ਫਾਦਰ ਭੁਪਿੰਦਰ ਸਿੰਘ ਸੋਹਣ ਦਾ ਤੇ ਆਈ ਸਾਰੀ ਸੰਗਤ ਦਾ ਆਪਣੇ ਵੱਲੋਂ ਸਭ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਇਸ ਤਰ੍ਹਾਂ ਹੀ ਅਸੀਂ ਆਪਣਾ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਮਨਾਉਂਦੇ ਰਹੀਏ ਤੇ ਖੁਸ਼ੀਆਂ ਪ੍ਰਾਪਤ ਕਰਦੇ ਰਹੀਏ।
ਐਸੋਸੀਏਸ਼ਨ ਵੱਲੋਂ ਧੰਨਵਾਦ ਕਰਦੇ।
ਐਸੋਸੀਏਸ਼ਨ ਵੱਲੋਂ ਅਸੀਂ ਆਪਣਾ ਧੰਨਵਾਦ ਕਰਦੇ ਹਾਂ।
ਓਕੇ ਜੀ, ਧੰਨਵਾਦ। ਲੋਟੇ ਜੀ ਸੈਕਟਰੀ ਹੋ ਸੰਸਥਾ ਦੇ, ਅਹ ਠੇਕੇਦਾਰ ਐਸੋਸੀਏਸ਼ਨ ਐਸੋਸੀਏਸ਼ਨ ਦੇ, ਅੱਜ ਦੇ ਦਿਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਅੱਜ ਦਿਨ ਬਾਰੇ ਸੰਗਤ ਬਹੁਤ ਇਕੱਠੀ ਹੋਈ ਹੈ ਜੀ। ਇਹਨਾਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਪ੍ਰੋਗਰਾਮ ਤੇ ਸਾਰੇ ਪਹੁੰਚੇ, ਮਿਸਤਰੀ ਭਰਾ ਸਾਰੇ ਇਕੱਠੇ ਹੋਏ, ਧੰਨਵਾਦ ਕਰਦੇ ਹਾਂ ਜੀ।
ਮੁਬਾਰਕਬਾਦ ਦਿੰਦੇ ਹੋ ਸਾਰੀ ਸੰਗਤ ਨੂੰ?
ਹਾਂ, ਮੁਬਾਰਕਬਾਦ ਦਿੰਦੇ ਹਾਂ ਜੀ। ਹਾਂ, ਸਾਰੀ ਸੰਗਤ ਨੂੰ ਮੁਬਾਰਕਬਾਦ।
ਠੀਕ ਹੈ, ਆਪਣੇ ਐਸੋਸੀਏਸ਼ਨ
ਲੇਕਿਨ ਮਿਸਤਰੀ ਭਰਾ ਸਾਰੇ ਸਾਡੇ ਨਾਲ ਜੁੜੇ ਰਹਿਣ।
ਰਾਮਗੜ੍ਹੀਆ ਬਰਾਦਰੀ।
ਰਾਮ ਦੀ, ਹਾਂ, ਬਰਾਦਰੀ ਜੀ ਸਾਰੇ ਆਉਣ ਉੱਥੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ।
ਹੁਮ ਹੁਮਾ ਕੇ ਪਹੁੰਚੋ। ਐਮਐਲਏ ਸਾਹਿਬ, ਅੱਜ ਜਿਹੜਾ ਵਿਸ਼ਵਕਰਮਾ ਮੰਦਿਰ ਸਮਾਗਮ ਦੇ ਬਾਰੇ ਤੁਸੀਂ
ਬੋਲ ਬਾਬਾ ਵਿਸ਼ਵਕਰਮਾ ਮਹਾਰਾਜ ਕੀ ਜੈ। ਸਭ ਤੋਂ ਪਹਿਲਾਂ ਤਾਂ ਮੈਂ ਠੇਕੇਦਾਰ ਬਿਲਡਿੰਗ ਐਸੋਸੀਏਸ਼ਨ ਦੇ ਵੱਲੋਂ ਜੋ ਬਾਈਵਾਂ ਬਾਬਾ ਜੀ ਦਾ ਇਹ ਵਾਰਸ਼ਿਕ ਉਤਸਵ ਕਰਵਾਇਆ ਜਾ ਰਿਹਾ, ਇਹਦੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਮੂਹ ਇਲਾਕਾ ਨਿਵਾਸੀਆਂ ਨੂੰ। ਔਰ ਜਗਤ ਗੁਰੂ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਇਹ ਜੋ ਦਿਨ ਨੇ ਇਹਦੇ ਵਿੱਚ ਮਨਾਇਆ ਜਾਂਦਾ। ਔਰ ਜਿਵੇਂ ਆਪਾਂ ਜਾਣਦੇ ਹਾਂ, ਸ਼ਿਲਪ ਸ਼ਿਲਪ ਦੇ ਦਾਤੇ ਨੇ ਔਰ ਜੋ ਕਿਰਤ ਕਮਾਈ ਹੈ, ਜਿਹੜੀ ਕਿਰਤ ਕਰਨ ਦੇ ਕਿਰਤ ਦੇ ਦਾਤੇ ਮੰਨੇ ਜਾਂਦੇ ਨੇ ਬਾਬਾ ਵਿਸ਼ਵਕਰਮਾ ਜੀ। ਸੋ ਉਹਨਾਂ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਬਾਦ। ਮੈਂ ਸਾਰੀ ਐਸੋਸੀਏਸ਼ਨ ਤੋਂ ਜਿਹੜੇ ਸਰਦਾਰ ਗੁਰ ਗੁਰਦੀਪ ਸਿੰਘ ਜੀ, ਸਰਦਾਰ ਗੁਰਬਚਨ ਸਿੰਘ ਜੀ ਪ੍ਰਧਾਨ ਸਾਹਿਬ, ਸਰਦਾਰ ਪਰਮਿੰਦਰ ਸਿੰਘ ਜੀ ਪੱਪੂ ਸਾਹਿਬ ਸੀਨੀਅਰ ਮੀਤ ਪ੍ਰਧਾਨ ਸਾਹਿਬ, ਸਰਦਾਰ ਗੁਰਦੇਵ ਸਿੰਘ ਜੀ ਲੋਟੇ ਸਕੱਤਰ ਸਾਹਿਬ, ਸਰਦਾਰ ਬੁੱਧ ਸਿੰਘ ਜੀ ਜੁਆਇੰਟ ਸੈਕਟਰੀ ਸਾਹਿਬ, ਸਰਦਾਰ ਮੇਜਰ ਸਿੰਘ ਜੀ ਕੈਸ਼ੀਅਰ ਸਾਹਿਬ, ਸਰਦਾਰ ਕਰਮਜੀਤ ਸਿੰਘ ਜੀ ਘਟੌੜੇ ਜੁਆਇੰਟ ਕੈਸ਼ੀਅਰ ਸਾਹਿਬ, ਕੁਲਦੀਪ ਸਿੰਘ ਜੀ ਮੰਗਲ ਏਰੀਆ ਸੈਕਟਰੀ ਸਾਹਿਬ, ਸਾਰੀ ਇਹਨਾਂ ਦੀ ਜਿਹੜੀ ਮੈਂਬਰ ਨੇ ਐਸੋਸੀਏਸ਼ਨ ਦੇ, ਉਹਨਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਅਰਦਾਸ ਕਰਦੇ ਹਾਂ ਬਾਬਾ ਵਿਸ਼ਵਕਰਮਾ ਜੀ ਦੇ ਚਰਨਾਂ 'ਚ ਕਿ ਜਿਵੇਂ ਇਹ ਬਾਈਵਾਂ ਇਸ ਵਾਰ ਵਾਰਸ਼ਿਕ ਉਤਸਵ ਮਨਾ ਰਹੇ ਹੈ, ਤਾਂ ਇਹ ਜਿਹੜੀ ਇੱਕ ਸਾਡੀ ਇਹ ਅੱਗੇ ਵੀ ਇਹ ਸੰਸਥਾ ਐਵੇਂ ਧੂਮ-ਧਾਮ ਨਾਲ ਬਾਬਾ ਜੀ ਦੇ ਜਨਮ ਦਿਹਾੜੇ ਮਨਾਉਂਦੇ ਰਹੇ ਔਰ ਆਪਸੀ ਪ੍ਰੇਮ ਭਾਈਚਾਰਾ ਇਤਫਾਕ। ਔਰ ਸਭ ਤੋਂ ਵੱਡੀ ਗੱਲ ਹੈ ਕਿ ਬਾਬਾ ਜੀ ਕਿਰਪਾ ਕਰਨ, ਕਿਉਂਕਿ ਮੈਂ ਪਹਿਲਾਂ ਕਹਿ ਕੇ ਹਟਿਆ, ਦਸਾਂ ਨੋਹਾਂ ਦੀ ਕਿਰਤ ਕਰਨੀ ਬਾਬਾ ਜੀ ਨੇ ਸਿਖਾਈ ਹੈ। ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਹੈ, ਬਾਬਾ ਵਿਸ਼ਵਕਰਮਾ ਜੀ ਨੇ ਸਾਨੂੰ ਦੱਸਿਆ। ਸੋ ਇਸ ਕਰਕੇ ਮਿਹਨਤਕਸ਼ ਕਮਿਊਨਿਟੀ ਹੈ। ਸੋ ਇਸ ਕਰਕੇ ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਆਸ ਤੇ ਉਮੀਦ ਕਰਦਾ ਕਿ ਬਾਬਾ ਜੀ ਆਪਣਾ ਮਿਹਰ ਭਰਿਆ ਹੱਥ ਇਸੇ ਤਰੀਕੇ ਨਾਲ ਸਾਰਿਆਂ ਦੇ ਉੱਤੇ ਬਣਾ ਕੇ ਰੱਖਣਗੇ। ਬੋਲ ਬਾਬਾ ਵਿਸ਼ਵਕਰਮਾ ਮਹਾਰਾਜ ਕੀ ਜੈ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।